ਆਹ ਦੇਖੋ ਦੋਸਤੋ, ਜਿਹੜੀਆਂ ਉਖਲੀਆਂ ਹੁੰਦੀਆਂ ਉਹ ਕਿਵੇਂ ਬਣਦੀਆਂ, ਜਿਹੜੇ ਕੂੰਡੇ ਹੁੰਦੇ ਆ ਦਵਾਈਆਂ ਕੁੱਟਣ ਵਾਲੇ ਜਾਂ ਕੋਈ ਮਸਾਲੇ ਕੁੱਟਣ ਵਾਲੇ। ਆਹ ਦੇਖੋ ਪੱਥਰ ਤੋਂ ਕਿੰਨਾ ਸੋਹਣਾ ਡਿਜ਼ਾਈਨ ਤਿਆਰ ਕਰ ਦੂ। ਇੱਕ ਪੱਥਰ ਸੀਗਾ, ਉਹਨੂੰ ਕਿਸ ਹਿਸਾਬ ਪੱਤੇ ਦੀ ਡਿਜ਼ਾਈਨ 'ਚ ਇਹਨੇ ਕੱਟਿਆ ਪਹਿਲਾਂ, ਉਹ ਤੋਂ ਬਾਅਦ ਉਵੇਂ ਹੀ ਵਿੱਚੋਂ ਕੱਟ ਰਿਹਾ ਅਤੇ ਵਿੱਚੋਂ ਪ ਕਿਵੇਂ ਇਹਨੂੰ ਡੂੰਘਾ ਕਰੂਗਾ, ਕਿੰਨਾ ਸੋਹਣਾ ਡਿਜ਼ਾਈਨ ਦੇ ਦੇਖੀ ਚੱਲਿਓ। ਇਹ ਰਾਜਸਥਾਨ ਦੇ ਮਿਸਤਰੀਆਂ ਦੀ ਕਲਾਕਾਰੀ ਹੈ। ਦੇਖੋ ਦੋਸਤੋ, ਕਿੰਨਾ ਸੋਹਣਾ ਬਣਾਊਗਾ ਇਹ। ਇਹਨੇ ਕੱਟ ਲਾ ਲਏ ਵਿੱਚ, ਕਿੰਨਾ ਸੋਹਣਾ ਬਣਾਊਗਾ। ਜਿਹੜਾ ਆਪਣੇ ਦਵਾਈਆਂ ਕੁੱਟਣ ਵਾਲੇ ਕੂੰਡੇ ਹੁੰਦੇ ਆ ਜਾਂ ਆਪਣੇ ਮਸਾਲੇ ਕੁੱਟਣ ਵਾਲੇ ਹੁੰਦੇ ਆ ਜਾਂ ਕੋਈ ਚੀਜ਼ ਕੁੱਟਣ ਵਾਸਤੇ ਹੁੰਦੇ ਆ। ਆਹ ਦੇਖੋ, ਇਹਦੇ ਵਿੱਚੋਂ ਵੀ ਪੀਸ ਕੱਢਤੇ। ਪੀਸ ਕੱਢੀ ਜਾਂਦਾ ਉਹਦੇ ਵਿੱਚੋਂ। ਪਹਿਲਾਂ ਟੱਕ ਲਾ ਲਏ ਉਹਨੇ, ਚੌਰਸ ਡੱਬੀਆਂ ਬਣਾ ਲਈਆਂ ਉਹ 'ਚੋਂ ਅਤੇ ਤਿਆਰ ਦੇਖੋ ਕਿੰਨਾ ਸੋਹਣਾ ਕਰੂਗਾ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ ਦੋਸਤੋ। ਸਾਡੇ ਪੇਜ ਜਗਦੇਵ ਮਾਨਸਾ ਨੂੰ ਫੋਲੋ ਕਰਿਓ, YouTube channel ਨੂੰ ਵੀ ਸਬਸਕ੍ਰਾਈਬ ਕਰਿਓ। ਆਹ ਦੇਖੋ ਕਿੰਨਾ ਸੋਹਣਾ ਬਣ ਜੂਗਾ, ਹੱਥਾਂ ਦੀ ਕਲਾਕਾਰੀ ਹੈ ਦੋਸਤੋ। ਦੇਖੀ ਚੱਲਿਓ ਵੀਡੀਓ। ਦੁਬਾਰਾ ਫੇਰ ਇਹਨੇ ਕਟਰ ਨਾਲ ਵਿੱਚੋਂ ਕੱਟ ਲਿਆ, ਆ ਵਿੱਚੋਂ ਸਾਫ਼ ਕਰਦਾ ਹੁਣ ਕਟਰ ਨਾਲ ਕਰਤਾ ਸਾਫ਼। ਦੇਖੋ ਕਿੰਨਾ ਸੋਹਣਾ ਬਣ ਗਿਆ। ਅਜੇ ਤਾਂ ਦੇਖਿਓ ਤੁਸੀਂ ਲਾਸਟ ਦੇ ਵਿੱਚ ਉੱਤੋਂ ਵੀ ਤਰਾਸਤਾ ਕਰਤਾ ਸਾਫ਼। ਦੇਖੀ ਚਲੋ, ਆਪਾਂ ਤੇ ਡਿਜ਼ਾਈਨ ਪਾਉਣ ਲੱਗ ਗਿਆ। ਦੇਖੀ ਚੱਲੋ ਕਿੰਨੇ ਸੋਹਣਾ ਬਣਾਊਗਾ, ਦੇਖੀ ਚੱਲੋ ਦੋਸਤੋ। ਉਹ ਵਿੱਚ ਵੀ ਡਿਜ਼ਾਈਨ ਪਾਊਗਾ ਕਿ ਕੀ ਕਰੂ, ਨਹੀਂ ਵਿੱਚ ਤਾਂ ਉਹ ਬਣਾਉਂਦਾ ਦਵਾਈਆਂ ਕੁੱਟਣ ਵੇਲੇ ਵੀ ਰਗੜੀਆਂ ਜਾਣ ਦਵਾਈਆਂ ਲਾ ਲਓ, ਕੋਈ ਵੀ ਚੀਜ਼ ਮਸਾਲੇ। ਆਹ ਹੁਣ ਦੂਜੀ ਸਾਈਡ ਇੱਥੇ ਬਹੁਤ ਸੋਹਣਾ ਡਿਜ਼ਾਈਨ ਬਣਾਊਗਾ। ਵਿਚਾਲੋਂ ਬਣਾਤਾ ਸਟਾਰ ਵਾਂਗੂ, ਹੁਣ ਇਹਨਾਂ 'ਚ ਪਾਤੇ ਡਿਜ਼ਾਈਨ ਬਹੁਤ ਸੋਹਣੇ ਸੋਹਣੇ। ਆ ਗਿਆ ਕੋੜਨਾ ਇਹਨੂੰ ਕੁੱਟਣ ਵਾਲਾ, ਆਹ ਬਣਾਤਾ। ਹੁਣ ਆਹ ਪੀਸ ਕੇ ਵੀ ਦਿਖਾਊਗਾ ਇੱਥੇ। ਕਿੰਨੀ ਸੋਹਣੀ ਕਲਾਕਾਰੀ ਕਰੀ ਹੈ ਦੋਸਤੋ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।